ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੀ ਹੈ, ਹੁਣ ਰੱਖੜੀ ਦਾ ਤਿਉਹਾਰ ਨੇੜੇ ਆ ਰਿਹਾ ਹੈ। ਬਹੁਤ ਸਾਰੇ ਪੇਜਾਂ ਵਾਲੇ, ਜੋ ਕਿ ਸਿੱਖ ਰਿਲੇਟਡ ਪੇਜ ਹਨ, ਉਹ ਇਹ ਫੋਟੋ ਪਾਉਣਗੇ, ਪਰ ਇਸ ਵਿੱਚ ਅਸਲ ਜਿਹੜਾ ਮੂਲ ਆਧਾਰ ਆਪਾਂ ਨੂੰ ਦੱਸਿਆ ਗਿਆ ਹੈ ਕਿ ਬੀਬੀ ਨਾਨਕੀ ਜੀ ਗੁਰੂ ਨਾਨਕ ਦੇਵ ਜੀ ਨੂੰ ਜਿਹੜੀ ਕਿ ਬਿਰਧ ਅਵਸਥਾ ਦੇ ਵਿੱਚ ਇੱਕ ਰੱਖੜੀ ਬੰਨ੍ਹ ਰਹੇ ਹਨ। ਜਿਹੜੀਆਂ ਸਾਰੀਆਂ ਫੋਟੋਆਂ ਨੇ, ਇਹ ਜੇ ਆਪਾਂ ਦੇਖੀਏ, ਇਹ ਇੱਕ ਇਮੇਜੀਨੇਸ਼ਨ ਹੈ, ਇਮੇਜਿਨ ਕੀਤਾ ਗਿਆ ਹੈ। ਅਸਲ ਸਿੱਖ ਧਰਮ ਵਿੱਚ ਰੱਖੜੀ ਦਾ ਤਿਉਹਾਰ ਨਹੀਂ ਮੂਲ ਰੱਖਦਾ, ਇਹ ਹਿੰਦੂਆਂ ਦੇ ਲਈ ਹੈ। ਪਰ ਫਿਰ ਵੀ ਆਪਣੇ ਸਿੱਖ ਪਰਿਵਾਰਕ ਇਹ ਮਨਮੱਤ ਵਿੱਚ ਆ ਰਹੇ ਹਨ, ਉਹ ਰੱਖੜੀ ਦਾ ਤਿਉਹਾਰ ਮਨਾਉਂਦੇ ਹਨ। ਕਈ ਬੀਬੀਆਂ ਭੈਣਾਂ ਗੁਰੂ ਗ੍ਰੰਥ ਸਾਹਿਬ ਦੇ ਤਾਬਿਆਂ 'ਤੇ ਜਾ ਕੇ ਰੱਖੜੀ ਬੰਨ੍ਹ ਦਿੰਦੀਆਂ ਹਨ, ਪਰ ਨਹੀਂ, ਇਹ ਜੇ ਵੇਖਿਆ ਜਾਏ ਤਾਂ ਸਿੱਖੀ ਦੇ ਵਿੱਚ ਮੂਲ ਨਹੀਂ ਹੈ। ਜਿਵੇਂ ਕਿ ਭੈਣਾਂ ਭਰਾਵਾਂ ਦੇ ਰੱਖੜੀ ਬੰਨ੍ਹਦੀਆਂ ਹਨ, ਉਹੀ ਉਸ ਦਿਨ ਉਹਨਾਂ ਨੂੰ ਸਰਬਲੋਹ ਦਾ ਜੇਕਰ ਕੜਾ ਦੇਣ ਅਤੇ ਕਹਿਣ ਵੀ ਭਰਾ, ਤੈਨੂੰ ਇਹ ਜਿਹੜਾ ਕੜਾ ਦਿੱਤਾ ਸਰਬਲੋਹ ਦਾ, ਵੀ ਇਹ ਤੂੰ ਦੂਰ ਰੱਖੇ, ਸੰਭਾਲ ਕੇ ਰੱਖੀਂ, ਮਾੜੇ ਕੰਮਾਂ ਤੋਂ ਦੂਰ ਰਹੀਂ ਅਤੇ ਕਿਸੇ ਵੀ ਆਦਮੀ ਮਨੁੱਖ ਕਿਸੇ ਦਾ ਵੀ ਬੁਰਾ ਨਾ ਤੱਕੀਂ। ਰੱਖੜੀ ਜੇਕਰ ਦੇਖਿਆ ਜਾਏ ਤਾਂ ਸਿੱਖ ਧਰਮ ਵਿੱਚ ਮੂਲ ਨਹੀਂ ਰੱਖਦੀ, ਇਹ ਇੱਕ ਹਿੰਦੂਆਂ ਦਾ ਤਿਉਹਾਰ ਹੈ। ਬਾਕੀ ਜੇਕਰ ਮੇਰੇ ਵੱਲੋਂ ਕਹੀ ਗਈ ਗੱਲ ਤੁਹਾਨੂੰ ਕੋਈ ਗਲਤ ਲੱਗੀ ਹੋਵੇ ਤਾਂ ਮਾਫ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।